ਪਾਣੀ ਦਾ ਜਿਹੜਾ ਲੈਵਲ ਆ ਉਹ ਪੰਜਾਬ 'ਚ ਤਾਂ ਹੁਣ ਹੈਗੀਆਂ ਨੇ ਦੋ ਦੋ ਸੌ ਡੇਢ ਡੇਢ ਸੌ ਫੁੱਟ ਤੇ ਮੋਟਰਾਂ ਨੇ, ਸਾਡੇ ਇੱਥੇ ਪੰਜ ਸੱਤ ਫੁੱਟ ਤੇ ਮੋਟਰਾਂ ਪਈਆਂ ਨੇ ਉਹ ਵੀ।
ਹਾਂਜੀ, ਪੰਜ ਸੱਤ ਫੁੱਟ ਤੇ,
ਹਾਂਜੀ, ਜ਼ਮੀਨ ਦਾ ਰੇਟ ਵੀਰੇ ਇਸ ਟਾਈਮ ਲਗਭਗ ਪੰਜਾਬ ਵਾਂਗੂ ਸੇਮ ਹੀ ਹੋ ਚੱਲਿਆ।
ਮਤਲਬ ਤੀਹ ਚਾਲੀ ਪੰਜਾਹ ਤੇ ਠੇਕਾ ਜੀ।
ਹਾਂ ਵੀਰੇ ਹੈਗਾ। ਅੱਜ ਠੇਕਾ ਵੀ ਵੀਰੇ ਹੁਣ ਪੰਜਾਬ ਜਿੰਨਾ ਹੀ ਹੋ ਗਿਆ, ਸੱਤਰ ਹਜ਼ਾਰ ਸਾਡੇ ਇੱਥੇ ਹੋ ਗਿਆ,
ਅੱਛਾ ਜੀ, ਵੀ ਸੇਮ ਹੀ ਗੱਲਬਾਤ ਹੈ।
ਠੀਕ ਹੈ ਜੀ।
ਸੇਮ ਹੀ ਆ। ਹਾਂ
ਤੇ ਉਹ ਯੂਪੀ ਚ ਤਾਂ ਹੀ ਗੁੰਡਾ ਰਾਜ ਹੀ ਬੜਾ ਹੀ, ਇੱਥੇ ਲੁੱਟ ਖੋਹ ਹੀ ਬੜੀ ਹੈ।
ਨਹੀਂ ਵੀਰੇ, ਉਹ ਚੀਜ਼ਾਂ ਹੈ ਨਹੀਂ ਗੀਆਂ, ਉਹ ਸਭ ਭੁਲੇਖੇ ਆ ਲੋਕਾਂ ਦੇ। ਅਸੀਂ ਇੱਥੇ ਹਨੇਰੇ ਸਵੇਰੇ ਜਦੋਂ ਮਰਜ਼ੀ ਆ ਜਾਈਏ, ਸਾਨੂੰ ਕਦੇ ਵੀ ਮਨ ਦੇ ਵਿੱਚ ਇਹ ਭੈ ਨਹੀਂ ਆਇਆ ਵੀ ਸਾਡੇ ਨਾਲ ਕੋਈ ਇਹੋ ਜਿਹੀ ਜਿਹੜੀ ਘਟਨਾਵਾਂ ਪੰਜਾਬ ਦੇ ਵਿੱਚ ਘਟ ਜਾਂਦੀਆਂ ਨੇ ਵੀ ਉਹ ਕਿਤੇ ਇਹੋ ਜਿਹਾ ਕੁਛ ਹੋ ਸਕਦਾ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਤੇ ਇੱਥੇ ਜ਼ਮੀਨ ਲੈਣ ਦਾ ਸਿਸਟਮ ਕੀ ਰਾਜਸਥਾਨ ਵਾਂਗੂ ਨਾ ਹੋ ਜਾਂਦੀ ਹੈ ਇੱਥੇ ਕਿ ਕੀ? ਉੱਥੇ ਤਾਂ ਹੁੰਦੀ ਨਹੀਂ ਰਾਜਸਥਾਨ 'ਚ, ਇੱਥੇ ਰਜਿਸਟਰੀ ਹੋ ਜਾਂਦੀ ਹੈ।
ਹਾਂ ਹੋ ਜਾਂਦੀ ਵੀਰੇ, ਹੁਣ ਤੇ ਨਾ ਹੁੰਦੀ ਆ, ਰਜਿਸਟਰੀਆਂ ਹੁੰਦੀਆਂ ਨੇ ਬਕਾਇਦਾ ਰਜਿਸਟਰੀ ਹੁੰਦੀ ਆ, ਪਰ ਬਾਰਾਂ ਏਕੜ ਪਾ ਇੱਕ ਫੈਮਿਲੀ ਨੂੰ ਤੋਂ ਜ਼ਿਆਦਾ ਨਹੀਂ ਕਰ ਸਕਦਾ। ਤਾਂ ਕਰਕੇ ਪਾਣੀ ਵੀਰੇ ਹਲੇ ਤੱਕ ਤੁਸੀਂ ਇਹ ਦੇਖੋ ਵੀ ਅਸੀਂ ਫਿਲਟਰ ਨਹੀਂ ਲਵਾਇਆ।
ਤੇ ਪਾਣੀ ਵਧੀਆ ਹੀ ਇੱਥੋਂ ਦਾ,
ਹੁਣ ਤੁਸੀਂ ਆਪ ਸੋਚੋ ਵੀ ਪਾਣੀ ਜਦੋਂ ਫਿਲਟਰ ਹੀ ਨਹੀਂ ਲੱਗਿਆ ਤਾਂ ਪੂਰਾ ਵਧੀਆ ਹਨਾ।
ਮਤਲਬ ਪੂਰਾ ਵਧੀਆ ਪਾਣੀ ਹੈ,
ਬਿਲਕੁਲ ਜੀ, ਹਾਂ, ਪੀ ਰਹੇ ਹਾਂ ਜਦੋਂ।
ਪੂਰਾ ਵਧੀਆ। ਤੇ ਜ਼ਮੀਨਾਂ ਜਿਵੇਂ ਝੋਨਾ ਤੇ ਕਣਕ ਵਧੀਆ ਹੁੰਦੀ ਪੰਜਾਬ ਵਾਂਗੂ?
ਹਾਂ ਕਣਕ ਦਾ ਜਿਹੜਾ ਔਸਤਨ ਝਾੜ ਆ ਪੰਜਾਬ ਨਾਲੋਂ ਦੋ ਕੁਇੰਟਲ ਦਾ ਤਿੰਨ ਕੁਇੰਟਲ ਦਾ ਮੈਨੂੰ ਲੱਗਦਾ ਵੱਧ ਆ ਇੱਥੇ, ਵੱਧ ਆ।
ਵੱਧ ਹੈ, ਤੇ ਝੋਨਾ ਹੀ ਵਧੀਆ ਜੀ।
ਹਾਂਜੀ, ਝੋਨਾ ਵੀ ਇੱਥੇ ਸਾਡੇ ਤੀਹ ਪੈਂਤੀ ਮਤਲਬ ਨਿਕਲ ਆਉਂਦਾ।
ਜੀ
ਪੰਜ ਕੁ ਲੱਖ ਵੋਟ ਪੰਜਾਬੀਆਂ ਦੀ ਯੂਪੀ ਦੇ ਵਿੱਚ ਹੈਗੀ।
ਹਾਂਜੀ, ਸਾਡੇ ਵਾਲੇ ਆਪਾਂ ਆਏ ਸੀਗੇ ਯੂਪੀ ਦੇ ਵਿੱਚ ਜ਼ਿਲ੍ਹਾ ਸ਼ਾਹਜਹਾਂਪੁਰ, ਤੇ ਉੱਥੇ ਇਹ ਪਿੱਛੇ ਦੇਖ ਰਹੇ ਜਿਹੜਾ ਅਮਰੂਦਾਂ ਦਾ ਬਾਗ ਹੈ, ਇਹ ਆਪਣੇ ਪੰਜਾਬੀ ਭਰਾ ਦਾ ਹੀ ਹੈ। ਤਾਂ ਆਪਾਂ ਅੰਦਰ ਚੱਲਦੇ ਹਾਂ ਨਾ, ਤੁਹਾਨੂੰ ਬਾਗ ਵੀ ਦਿਖਾਉਂਦੇ ਹਾਂ ਤੇ ਬਾਈ ਵਰਗਿਆਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਤਾਂ ਇਹ ਯੂਪੀ ਦਾ ਏਰੀਆ ਜਿਹੜਾ ਸ਼ਾਹਜਹਾਂਪੁਰ, ਇੱਥੇ ਬਹੁਤ ਸਾਰੇ ਪੰਜਾਬੀ ਪਰਿਵਾਰ ਰਹਿੰਦੇ ਆ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਆ ਕੇ ਰਹਿੰਦੇ ਹੈਗੇ। ਉਹਨਾਂ ਨੇ ਚੰਗੀਆਂ ਜ਼ਮੀਨਾਂ ਇੱਥੇ ਲਈਆਂ ਹੋਈਆਂ ਨੇ, ਬਹੁਤ ਤਰੱਕੀ ਕੀਤੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ ਨਾ, ਲਿਫਾਫੇ ਚੜ੍ਹੇ ਹੋਏ ਆ ਕਿਉਂਕਿ ਤੋਤਾ ਬਹੁਤ ਪੈਂਦਾ ਅਮਰੂਦਾਂ ਨੂੰ, ਤਾਂ ਉਹ ਖਾ ਜਾਂਦਾ, ਤਾਂ ਉਹਦੇ ਕਰਕੇ ਲਿਫਾਫੇ ਇਹ ਚੜ੍ਹਾਏ ਹੋਏ ਹੈਗੇ। ਤਾਂ ਵੱਡੇ ਵੱਡੇ ਫਾਰਮ ਹੈ ਇੱਥੇ, ਜਿੰਨੇ ਵੀ ਦੇਖੋਗੇ ਤੁਸੀਂ ਅਮਰੂਦਾਂ ਦੇ ਜਿਹੜੇ ਬਾਗ ਹੈਗੇ ਵੱਡੇ ਆ ਸਾਰੇ। ਤਾਂ ਇੱਥੇ ਪੰਜਾਬੀਆਂ ਨੇ ਆ ਕੇ ਲਗਭਗ ਗੰਨੇ ਦੀ ਖੇਤੀ ਵੀ ਕਰਦੇ ਆ ਇੱਥੇ, ਆਲੂ ਦੀ ਖੇਤੀ ਕਰਦੇ ਆ, ਕਣਕ, ਝੋਨਾ, ਸਾਰੇ ਤਰ੍ਹਾਂ ਦੀਆਂ ਫਸਲਾਂ ਇੱਥੇ ਪੰਜਾਬੀ ਕਰਦੇ ਆ। ਕਿੰਨੂਆਂ ਦੇ ਬਾਗ ਵੀ ਆ, ਸਾਰੇ ਕਾਸੇ ਦੇ ਇੱਥੇ। ਤਾਂ ਪੰਜਾਬੀ ਤੁਹਾਨੂੰ ਪਤਾ ਕਿ ਜਿੱਥੇ ਜਾਣਗੇ ਮਿਹਨਤ ਬਹੁਤ ਕਰਦੇ ਆ। ਖੇਤੀ ਤਾਂ ਲਗਭਗ ਸਾਰੇ ਜਗ੍ਹਾ ਜਿੱਥੇ ਖੇਤੀ ਹੁੰਦੀ ਹੈ ਉੱਥੇ ਕਰਦੇ ਹੀ ਆ। ਤੇ ਇਹ ਲੋਕ ਉਹ ਆ ਜਿਹੜੇ ਕਿ ਪੰਜਾਬ ਤੋਂ ਆਏ, ਪੰਜਾਬ ਤੋਂ ਸ਼ਾਇਦ ਜ਼ਮੀਨਾਂ ਵੇਚ ਕੇ ਆਏ ਜਾਂ ਨਹੀਂ ਵੀ ਵੇਚੀਆਂ ਤਾਂ ਇੱਥੇ ਆ ਕੇ ਨਵੀਆਂ ਆਪਣੀਆਂ ਜ਼ਮੀਨਾਂ ਹੋਰ ਲੈਤੀਆਂ, ਇੱਥੇ ਮਿਹਨਤ ਕਰ ਰਹੇ। ਤਾਂ ਬਾਗ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਸ ਤਰ੍ਹਾਂ ਦਾ ਸਿਸਟਮ ਹੈ ਨਾ, ਲੇਬਰ ਵੀ ਇੱਥੇ ਕੰਮ ਕਰ ਰਹੇ। ਤਾਂ ਅਸੀਂ ਆਏ ਹੋਏ ਸੀਗੇ ਇੱਥੇ, ਇਹ ਪਿੰਡ ਪੈਂਦਾ ਜੀ ਧੀਮਰਪੁਰ, ਜ਼ਿਲ੍ਹਾ ਸ਼ਾਹਜਹਾਂਪੁਰ ਯੂਪੀ। ਲਖੀਮਪੁਰ ਖੀਰੀ ਹੈ ਜਿਹੜਾ, ਉਹ ਵੀ ਪੰਜਾਬੀ ਇਲਾਕਾ ਹੈ ਇੱਕ ਤਰ੍ਹਾਂ ਦਾ। ਪੀਲੀਭੀਤ ਹੈ, ਉਹ ਵੀ ਇਹਦੇ ਨਾਲ ਹੀ ਹੈ ਬਿਲਕੁਲ। ਤਾਂ ਇਸ ਤਰ੍ਹਾਂ ਦਾ ਸਿਸਟਮ ਇੱਥੇ। ਤਾਂ ਵਿੱਚੇ ਬਾਈ ਉਹਨਾਂ ਨੇ ਸਬਜ਼ੀ ਵੀ ਲਾਈ ਹੋਈ ਹੈ, ਜਿਵੇਂ ਆਹ ਦੇਖ ਸਕਦੇ ਹੋ ਨਾ, ਮਟਰਾਂ ਦੀਆਂ ਬੱਲਾਂ ਹੋ ਗਈਆਂ, ਉੱਧਰ ਲਸਣ ਲੱਗੀ ਹੈਗੀ। ਤਾਂ ਇਹ ਨੇ ਬਾਈ ਸੁਖਜਿੰਦਰ ਸਿੰਘ ਜੀ, ਜਿਨ੍ਹਾਂ ਦਾ ਇਹ ਬਾਗ ਹੈ ਅਮਰੂਦਾਂ ਦਾ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਵੀਰੇ ਜੀ, ਆਇਆਂ ਨੂੰ। ਹਾਂਜੀ,
ਪਹਿਲਾਂ ਤਾਂ ਬਾਈ ਤੁਹਾਡਾ ਉੱਥੇ ਕਿਹੜਾ ਇਲਾਕਾ ਤੇ ਇੱਥੇ ਕਿਹੜਾ ਜੀ?
ਮੇਰਾ ਜਿਹੜਾ ਪੰਜਾਬ ਦਾ ਇਲਾਕਾ ਵੀਰੇ ਡਿਸਟ੍ਰਿਕਟ ਲੁਧਿਆਣਾ ਤੇ ਤਹਿਸੀਲ ਜਗਰਾਉਂ ਤੇ ਡੇਢ ਮੇਰਾ ਪਿੰਡ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇੱਥੇ ਬਾਈ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਇਹ?
ਹਾਂਜੀ, ਇੱਥੇ ਵੀਰੇ ਪਿੰਡ ਆ ਸਾਡਾ ਧੀਮਰਪੁਰ ਪੈ ਜਾਂਦਾ, ਤਹਿਸੀਲ ਸਾਨੂੰ ਪੁਆਇਆ ਪੈਂਦੀ ਤੇ ਜ਼ਿਲ੍ਹਾ ਸ਼ਾਹਜਹਾਨਪੁਰ ਪੈ ਜਾਂਦਾ।
ਜੀ? ਜ਼ਿਲ੍ਹਾ ਸ਼ਾਹਜਹਾਂਪੁਰ। ਤੇ ਬਾਈ ਇੱਥੇ ਆਉਣ ਦਾ ਕਾਰਨ ਕੀ ਬਣਿਆ ਤੁਹਾਡਾ?
ਕਾਰਨ ਵੀਰੇ ਮੇਰੇ ਕਹਿੰਦਾ ਪਹਿਲਾਂ ਨਾਨਕੇ ਇੱਥੇ ਰਹਿੰਦੇ ਸੀਗੇ, ਨਾਨਕਿਆਂ ਦੇ ਆਉਣ ਜਾਣ ਇੱਥੇ ਥੋੜ੍ਹਾ ਜਿਹਾ ਮੈਨੂੰ ਇੱਕ ਦੋ ਚੀਜ਼ਾਂ ਸਾਨੂੰ ਪੰਜਾਬ ਨਾਲੋਂ ਪਲੱਸ ਲੱਗੀਆਂ ਸੀਗੀਆਂ ਖੇਤੀ ਦਾ ਜਿਹੜਾ ਇੱਥੇ ਮੇਰਾ ਕਰਨ ਦਾ ਮਨ ਬਣਿਆ, ਇੱਕ ਤਾਂ ਲੇਬਰ ਤੇ ਦੂਜਾ ਪਾਣੀ।
ਠੀਕ ਹੈ ਜੀ। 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 ਮਤਲਬ ਲੇਬਰ ਇੱਧਰ ਸੌਖੀ ਮਿਲ ਜਾਂਦੀ, ਸਸਤੀ ਮਿਲ ਜਾਂਦੀ, ਤੇ ਪਾਣੀ ਦਾ ਬਈ?
ਸੌਖੀ ਮਿਲ ਜਾਂਦੀ ਹੈ, ਸਸਤੀ ਮਿਲਦੀ ਹੈ ਪੰਜਾਬ ਨਾਲ। ਪਾਣੀ ਦਾ ਜਿਹੜਾ ਲੇਵਲ ਆ ਉਹ ਪੰਜਾਬ 'ਚ ਤਾਂ ਹੁਣ ਹੈਗੀਆਂ ਨੇ ਦੋ ਦੋ ਸੌ ਡੇਢ ਡੇਢ ਸੌ ਫੁੱਟ ਤੇ ਮੋਟਰਾਂ ਨੇ, ਸਾਡੇ ਇੱਥੇ ਪੰਜ ਸੱਤ ਫੁੱਟ ਤੇ ਮੋਟਰਾਂ ਪਈਆਂ ਨੇ ਉਹ ਵੀ।
ਹਾਂਜੀ, ਪੰਜ ਸੱਤ ਫੁੱਟ ਤੇ।
ਹਾਂਜੀ, ਪਾਣੀ ਦਾ ਜਿਹੜਾ ਸਾਨੂੰ ਖੇਤੀ ਦਾ ਸੋਰਸ ਆ ਉਹ ਬਹੁਤ ਸਸਤਾ ਪੈਂਦਾ ਪਾਣੀ, ਮਤਲਬ ਖੇਤੀਬਾੜੀ ਲਈ ਉਹ ਸਾਨੂੰ ਬਹੁਤ ਸਸਤੀ ਸਸਤੇ ਉਹ 'ਚ ਅਵੇਲੇਬਲ ਹੋ ਜਾਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਲੇਬਰ ਵਾਲੇ ਪਾਸਿਓਂ ਵੀ ਠੀਕ ਹੈ ਜੀ ਲੇਬਰ?
ਲੇਬਰ ਆ ਵੀਰੇ ਵਾਧੂ ਆ ਇੱਥੇ, ਲੇਬਰ ਵਾਲੀ ਕੋਈ ਸਾਨੂੰ ਦਿੱਕਤ ਨਹੀਂ।
ਅੱਛਾ ਜੀ।
ਤੇ ਇੱਥੇ ਤੁਸੀਂ ਜਾ ਕੇ ਜਦੋਂ ਜ਼ਮੀਨ ਲਿੱਤੀ ਆ, ਹੁਣ ਉਹ ਜ਼ਮੀਨ ਤੇ ਕੀ ਇੱਕ ਤਾਂ ਬਾਗ ਲਾਇਆ ਆਪਾਂ, ਹੋਰ ਕੀ ਕੀ ਫਸਲਾਂ ਇੱਥੇ ਹੁੰਦੀਆਂ?
ਹੋਰ ਵੀਰੇ ਪਹਿਲਾਂ ਮੈਂ ਆਲੂ ਕਰਦਾ ਰਿਹਾ, ਆਲੂ ਹੁਣ ਮੈਂ ਥੋੜ੍ਹਾ ਹੋ ਗਿਆ ਤਿੰਨ ਚਾਰ ਸਾਲ ਉਦੋਂ ਮੈਂ ਛੱਡਤੇ ਆ, ਤੇ ਬੈਟੀਵਰ ਵੀ ਕੀਤੀ ਆ ਮੈਂ, ਜਿਹੜਾ ਪਰਫਿਊਮ ਦੇ ਵਿੱਚ ਤੇਲ ਪੈਂਦਾ ਉਹ ਵੀ ਮੈਂ ਖੇਤੀ ਕੀਤੀ ਉਹਦੀ ਵੀ।
ਠੀਕ ਹੈ ਜੀ। ਜੀ ਜੀ।
ਉਹ ਕੋਵਿਡ ਦੇ ਵਿੱਚ ਆਉਣ ਕਰਕੇ ਉਹ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਹੋ ਗਿਆ ਸੀ ਉਹਦੇ 'ਚ, ਫਿਰ ਉਹਨੂੰ ਡਿਲੇ ਕਰਨਾ ਪੈ ਗਿਆ। ਹੁਣ ਉਹਦੇ ਦੁਬਾਰਾ ਰੇਟ ਆਏ ਨੇ, ਹੁਣ ਸੋਚਾਂਗੇ ਉਹਦੇ ਵਾਸਤੇ ਦੁਬਾਰਾ ਫਿਰ।
ਤੇ ਅਮਰੂਦਾਂ ਦਾ ਬਾਗ ਇਹ ਕਦੋਂ ਲਾਇਆ ਤੇ ਇਹਦਾ ਕੀ ਹਿਸਾਬ ਕਿਤਾਬ ਹੈ, ਮਤਲਬ ਕਿੰਨਾ ਖਰਚਾ ਤੇ ਕਿੰਨੀ ਕਮਾਈ ਹੈ ਜੀ?
ਵੀਰੇ ਅਮਰੂਦ ਦਾ ਬਾਗ ਮੈਨੂੰ ਲੱਗੇ ਨੂੰ ਚਾਰ ਸਾਲ ਹੋ ਗਿਆ।
ਠੀਕ ਹੈ ਜੀ।
ਕੋਵਿਡ ਦੇ ਵਿੱਚ ਹੀ ਇਹ ਮੈਂ ਬੂਟੇ ਉਦੋਂ ਕੋਵਿਡ ਆਇਆ ਸੀ ਜਦੋਂ ਇਹ ਬੂਟੇ ਆਏ ਆ, ਤੇ ਉਦੋਂ ਮੈਂ ਲਾਇਆ ਸੀਗਾ, ਤੇ ਦੋ ਸਾਲ ਹੋ ਗਏ ਉਹਨੂੰ ਫੁੱਲ ਫਰੂਟਿੰਗ ਤੇ ਆਏ ਨੂੰ, ਦੋ ਸਾਲਾਂ ਬਾਅਦ ਫੁੱਲ ਫਰੂਟਿੰਗ ਤੇ ਆ ਗਿਆ ਸੀਗਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਮਤਲਬ ਕਮਾਈ ਠੀਕ ਹੈ ਜੀ ਇਹ 'ਚ ਵਧੀਆ?
ਕਮਾਈ ਵੀਰੇ ਯਾਰ ਹੁਣ ਮੈਂ ਤੁਹਾਨੂੰ ਦੱਸਦਾ ਵੀ ਕਮਾਈ ਦਾ ਇਹ ਅੱਜ ਦੀ ਡੇਟ ਦੇ ਵਿੱਚ ਮੈਂ ਇਹਨੂੰ ਠੇਕੇ ਤੇ ਹੀ ਦਿੱਤਾ ਵਿਆ ਦੋ ਲੱਖ ਪਰ ਏਕੜ ਠੇਕੇ ਤੇ, ਠੇਕੇ ਤੇ ਦਿੱਤਾ ਵਿਆ ਇਹਨੂੰ, ਮਤਲਬ ਤਿਆਰ ਕਰਕੇ ਫਿਰ ਮੈਂ ਹੁਣ ਠੇਕੇ ਤੇ ਦੇ ਦੇਣਾ।
ਠੇਕੇ ਦੇ ਦਿੱਤਾ ਵਾ। ਠੀਕ ਹੈ ਜੀ।
ਇਹਦੇ ਵਿੱਚ ਖਾਸੀਅਤ ਇਹ ਆ, ਇੱਕ ਤਾਂ ਮੈਂ ਇਹ 'ਤੇ ਪੈਸਟੀਸਾਈਡ ਨਹੀਂ ਬਿਲਕੁਲ ਹੀ ਕਰਦਾ, ਤੇ ਦੂਜਾ ਰਸਾਇਣਿਕ ਖਾਦਾਂ ਤੋਂ ਫ੍ਰੀ ਆ ਇਹ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ। ਤੇ
ਫਿਰ ਤੁਸੀਂ ਉਹਦੀ ਜਗ੍ਹਾ ਕੀ ਕਰਦੇ ਹੋ, ਜਿਵੇਂ ਪੈਸਟੀਸਾਈਡ ਲੋੜ ਨਹੀਂ ਪੈਂਦੀ ਜਿਵੇਂ?
ਪੈਸਟੀਸਾਈਡ ਵੀਰੇ ਇੱਕ ਤਾਂ ਪੈਸਟੀਸਾਈਡ ਤੋਂ ਸਾਨੂੰ ਆਪ ਜਿਹੜੇ ਬੈਗ ਲੱਗੀ ਵੀ ਆ ਇਹ ਬੈਗ ਬਚਾਉਂਦੇ ਆ, ਤੇ ਦੂਜੀ ਅਸੀਂ ਇਹਨੂੰ ਘਰ ਦੀ ਰੂੜੀ ਦੀ ਖਾਦ ਕਹਿ ਲਓ ਜਾਂ ਆਪਾਂ ਕਹਿ ਲਓ ਜਿਹੜੀ ਆਪਾਂ ਕੇਚੂਏ ਦੀ ਖਾਦ, ਗੰਡੋਇਆਂ ਦੀ ਖਾਦ
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਗੰਡੋਇਆਂ ਦੀ, ਗੰਡੋਇਆਂ ਦੀ।
ਹਾਂਜੀ ਹਾਂ।
ਕਹਿ ਦਿੰਦੇ ਆ, ਉਹ ਅਸੀਂ ਪਾ ਦਿੰਦੇ ਆ ਸਾਲ 'ਚ ਇੱਕ ਵਾਰ।
ਠੀਕ ਹੈ ਜੀ।
ਉਸ ਤੋਂ ਬਾਅਦ ਹੋਰ ਸਾਨੂੰ ਕੁਛ ਨਹੀਂ ਪਾਉਣਾ ਪੈਂਦਾ। ਬਾਕੀ ਨਾਲ ਜਿਹੜੇ ਟਰਕੋਡਰਮਾ ਸੂਡੋਮੋਨਾਸ ਫੰਗਸ ਵਾਲੇ ਬੈਕਟੀਰੀਆ ਉਹ ਮੈਂ ਇਹਦੇ 'ਚ ਚਲਾਉਂਦਾ ਹੀ ਰਹਿੰਦਾ।
ਹਾਂਜੀ।
ਤੇ ਇੱਧਰ ਹੀ ਜ਼ਮੀਨਾਂ ਦੇ ਰੇਟ ਤੇ ਠੇਕੇ ਦੇ ਰੇਟ ਕੀ ਹੈ ਜੀ?
ਜ਼ਮੀਨ ਦਾ ਰੇਟ ਵੀਰੇ ਇਸ ਟਾਈਮ ਲਗਭਗ ਪੰਜਾਬ ਵਾਂਗੂ ਸੇਮ ਹੀ ਹੋ ਚੱਲਿਆ।
ਮਤਲਬ ਤੀਹ, ਚਾਲੀ, ਪੰਜਾਹ ਤੇ ਠੇਕਾ ਜੀ?
ਹਾਂ ਵੀਰੇ ਹੈਗਾ। ਅੱਜ ਇੱਥੇ ਠੇਕਾ ਵੀ ਵੀਰੇ ਹੁਣ ਪੰਜਾਬ ਜਿੰਨਾ ਹੀ ਹੋ ਗਿਆ, ਸੱਤਰ ਹਜ਼ਾਰ ਸਾਡੇ ਇੱਥੇ ਹੋ
ਅੱਛਾ ਜੀ, ਵੀ ਸੇਮ ਹੀ
ਸੱਤਰ ਹਜ਼ਾਰ, ਠੀਕ ਹੈ ਜੀ।
ਗਿਆ, ਸੇਮ ਹੀ ਆ।
ਗੱਲਬਾਤ ਹੈ।
ਹਾਂ
ਤੇ ਉਹ ਯੂਪੀ 'ਚ ਤਾਂ ਹੀ ਗੁੰਡਾ ਰਾਜ ਹੀ ਬੜਾ ਹੀ, ਇੱਥੇ ਲੁੱਟ ਖੋਹ ਹੀ ਬੜੀ ਹੈ।
ਨਹੀਂ ਵੀਰੇ ਉਹ ਚੀਜ਼ਾਂ ਹੈ ਨਹੀਂ ਉਹ ਸਭ ਭੁਲੇਖੇ ਆ ਲੋਕਾਂ ਦੇ। ਅਸੀਂ ਇੱਥੇ ਦੇ ਹਨੇਰੇ ਸਵੇਰੇ ਜਦੋਂ ਮਰਜ਼ੀ ਆ ਜਾਈਏ, ਸਾਨੂੰ ਕਦੇ ਵੀ ਮਨ ਦੇ ਵਿੱਚ ਇਹ ਭੈ ਨਹੀਂ ਆਇਆ ਵੀ ਸਾਡੇ ਨਾਲ ਕੋਈ ਇਹੋ ਜਿਹੀ ਜਿਹੜੀ ਘਟਨਾਵਾਂ ਪੰਜਾਬ ਦੇ ਵਿੱਚ ਘਟ ਜਾਂਦੀਆਂ ਨੇ ਵੀ ਉਹ ਕਿਤੇ ਇਹੋ ਜਿਹਾ ਕੁਛ ਹੋ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਅੱਜ ਤੱਕ ਕੋਈ ਮੈਂ ਵਾਰਦਾਤ ਸੁਣੀ ਨਹੀਂ ਵੀ ਕੋਈ ਲੁੱਟ ਖੋਹ ਦੀ।
ਆਪਣੇ ਨਵੇਂ ਪੰਜਾਬੀ ਇੱਥੇ ਰਹਿਣ ਵਾਸਤੇ ਆ ਰਹੇ ਆ ਉੱਧਰੋਂ, ਜਿਵੇਂ ਜੀ ਜ਼ਮੀਨਾਂ ਲੈ ਕੇ ਘੱਟ ਆ ਰਹੇ ਆ ਜੀ?
ਘੱਟ ਆਉਂਦੇ ਵੀਰੇ, ਘੱਟ ਆਉਂਦੇ ਆ ਹਨਾ।
ਅੱਛਾ, ਤੇ ਇੱਥੇ ਜ਼ਮੀਨ ਲੈਣ ਦਾ ਸਿਸਟਮ ਕੀ ਰਾਜਸਥਾਨ ਵਾਂਗੂ ਨਾ ਹੋ ਜਾਂਦੀ ਹੈ ਇੱਥੇ ਕਿ ਕੀ?
ਠੀਕ ਹੈ।
ਉੱਥੇ ਤਾਂ ਹੁੰਦੀ ਨਹੀਂ ਰਾਜਸਥਾਨ 'ਚ, ਇੱਥੇ ਰਜਿਸਟਰੀ ਹੋ ਜਾਂਦੀ ਹੈ।
ਹਾਂ ਹੋ ਜਾਂਦੀ ਵੀਰੇ, ਹੁੰਦੇ ਨਾ ਹੁੰਦੀ ਆ, ਰਜਿਸਟਰੀਆਂ ਹੁੰਦੀਆਂ ਨੇ ਬਕਾਇਦਾ ਰਜਿਸਟਰੀ ਹੁੰਦੀ ਆ, ਪਰ ਬਾਰਾਂ ਏਕੜ ਪਾ ਇੱਕ ਫੈਮਿਲੀ ਨੂੰ ਤੋਂ ਜ਼ਿਆਦਾ ਨਹੀਂ ਕਰ ਸਕਦਾ।
ਅੱਛਾ, ਇੱਕ ਫੈਮਿਲੀ ਬਾਰਾਂ ਏਕੜ ਜ਼ਮੀਨ ਲੈ ਸਕਦੀ ਆ।
ਬਾਰਾਂ ਏਕੜ ਹਾਂ, ਤੇ ਉਹਨੂੰ ਵਿਰਾਸਤ ਦੇ ਵਿੱਚ ਛੇ ਏਕੜ ਪਿਓ ਦੀ ਆ ਜਾਵੇ, ਮਤਲਬ।
ਹਾਂ।
ਦਾਦਿਆਂ ਦੀ ਆ ਜੇ ਵਿਰਾਸਤ ਦੀ, ਤਾਂ ਅਠਾਰਾਂ ਕੁ ਏਕੜ ਜ਼ਮੀਨ ਉਹ ਰੱਖ ਸਕਦਾ ਬੰਦਾ।
ਠੀਕ ਹੈ ਜੀ।
ਹਾਂਜੀ, ਪਰ ਇੱਥੇ ਲੋਕਾਂ ਨੇ ਆਪਦਾ ਜੁਗਾੜ ਤਗਾੜ ਕਰਕੇ ਕਾਫੀ ਵੱਡੇ ਪੱਧਰ ਤੇ ਜ਼ਮੀਨਾਂ ਘੇਰੀਆਂ ਵੀਆਂ ਨੇ।
ਜੀ ਜੀ ਜੀ।
ਠੀਕ ਹੈ, ਠੀਕ ਹੈ, ਜਿਵੇਂ ਗਾਂਹ ਦੀ ਕਿਸੇ ਦੇ ਹੋਰ ਨਾਮ ਕਰਵਾ ਕੇ ਇਸ ਲੋਟ ਹੈ ਨਾ।
ਹਾਂ, ਨਾ ਕਰਵਾਤੀਆਂ ਰਿਸ਼ਤੇਦਾਰ ਦੇ, ਕਿਸੇ ਭੈਣ ਭਰਾ ਦੇ, ਆਪਦੇ ਦੇ, ਹਨਾ।
ਹਾਂ, ਠੀਕ ਹੈ ਜੀ।
ਤਾਂ ਕਰਕੇ ਪਾਣੀ ਵੀਰੇ ਹਲੇ ਤੱਕ ਤੁਸੀਂ ਇਹ ਦੇਖੋ ਵੀ ਅਸੀਂ ਫਿਲਟਰ ਨਹੀਂ ਲਵਾਇਆ।
ਤੇ ਪਾਣੀ ਵਧੀਆ ਜੀ ਇੱਥੋਂ ਦਾ?
ਹੁਣ ਤੁਸੀਂ ਆਪ ਸੋਚੋ ਵੀ ਪਾਣੀ ਜਦੋਂ ਫਿਲਟਰ ਹੀ ਨਹੀਂ ਲੱਗਿਆ ਤਾਂ ਪੂਰਾ ਵਧੀਆ ਹਨਾ।
ਮਤਲਬ ਪੂਰਾ ਵਧੀਆ ਪਾਣੀ ਹੈ?
ਬਿਲਕੁਲ ਜੀ, ਹਾਂ, ਪੀ ਰਹੇ ਹਾਂ ਜਦੋਂ।
ਪੂਰਾ ਵਧੀਆ। ਤੇ ਜ਼ਮੀਨਾਂ ਜਿਵੇਂ ਝੋਨਾ ਤੇ ਕਣਕ ਵਧੀਆ ਹੁੰਦੀ ਜੀ ਪੰਜਾਬ ਵਾਂਗੂ?
ਹਾਂ, ਕਣਕ ਦਾ ਜਿਹੜਾ ਔਸਤਨ ਝਾੜ ਆ ਪੰਜਾਬ ਨਾਲੋਂ ਦੋ ਕੁਇੰਟਲ ਦਾ, ਤਿੰਨ ਕੁਇੰਟਲ ਦਾ ਮੈਨੂੰ ਲੱਗਦਾ ਵੱਧ ਆ ਇੱਥੇ,
ਵੱਧ ਹੈ।
ਠੀਕ ਹੈ ਜੀ।
ਵੱਧ ਆ। ਹਾਂਜੀ, ਝੋਨਾ ਵੀ ਇੱਥੇ ਸਾਡੇ ਤੀਹ ਪੈਂਤੀ ਮਤਲਬ ਨਿਕਲ ਆਉਂਦਾ,
ਤੇ ਝੋਨਾ ਹੀ ਵਧੀਆ ਜੀ? ਜੀ ਜੀ
ਠੀਕ ਹੈ ਜੀ।
ਪੈਂਤੀ ਛੱਤੀ ਕੁਇੰਟਲ ਦਾ ਨਿਕਲ ਆਉਂਦਾ।
ਠੀਕ ਹੈ ਜੀ।
ਤੇ ਪਾਣੀ ਜੀ ਆਪਾਂ ਜ਼ਿਆਦਾਤਰ ਨਹਿਰ ਵਾਲੇ ਤੋਂ ਬਿਨਾਂ ਧਰਤੀ ਵਾਲੇ ਤੇ ਆ ਸਾਰਾ ਬਾਗ ਆ ਜਿਵੇਂ ਫਸਲ?
ਤਾਂ ਆਪਣਾ ਜਿਹੜਾ ਆਹ ਬੈਲਟ, ਜਿਹੜੀ ਬੈਲਟ 'ਚ ਆਪਾਂ ਬੈਠੇ ਆ, ਇਹ ਧਰਤੀ ਵਾਲਾ ਪਾਣੀ ਅਸੀਂ ਯੂਜ਼ ਕਰਦੇ ਹਾਂ।
ਹਾਂ, ਠੀਕ ਆ, ਇੱਕ ਨੰਬਰ ਕਹਿ ਸਕਦੇ ਹਾਂ ਆਪਾਂ।
ਹਾਂਜੀ, ਇੱਕ ਨੰਬਰ ਆ ਪਾਣੀ।
ਠੀਕ ਹੈ ਜੀ।
ਮਤਲਬ ਜੇ ਕੋਈ ਪੰਜਾਬੀ ਤੁਹਾਡੀ ਵੀਡੀਓ ਵੇਖ ਕੇ ਇੱਥੇ ਆਉਣਾ ਚਾਹੇ ਤਾਂ ਆ ਸਕਦਾ ਵੀ ਫਿਰ ਕੋਈ ਚੱਕਰ ਵਾਲੀ ਗੱਲ ਨਹੀਂ?
Welcome ਆ ਵੀਰੇ, ਕੋਈ ਚੱਕਰ ਨਹੀਂ ਹੈਗਾ। ਇੱਥੇ ਲੋਕ ਖੁੱਲੀਆਂ ਜ਼ਮੀਨਾਂ ਹਨਾ, ਹੁਣ ਤਾਂ ਰੇਟ ਚਲੋ ਵੱਧ ਗਏ ਆ, ਪਹਿਲਾਂ ਆਉਂਦੇ ਵੀ ਆ ਹਨਾ, ਕੋਈ ਕੋਈ ਫੈਮਲੀਆਂ ਆ ਵੀ ਰਹੀਆਂ ਪੰਜਾਬ ਤੋਂ, ਮੂਵ ਹੋ ਵੀ ਰਹੀਆਂ ਨੇ, ਪਰ ਘੱਟ ਆਉਂਦੇ ਆ।
ਠੀਕ ਹੈ ਜੀ, ਘੱਟ ਆ ਰਹੇ ਆ।
ਹਾਂ,
ਠੀਕ ਹੈ,
ਜ਼ਿਆਦਾਤਰ ਆਪਣਾ ਕਿੱਥੇ ਆ ਪੰਜਾਬੀ ਇੱਥੇ ਏਰੀਆ 'ਚ ਗੱਲ ਕਰੀਏ ਆਪਾਂ, ਕਿਹੜੇ ਏਰੀਆ 'ਚ ਜ਼ਿਆਦਾ ਆ ਜੀ?
ਸ਼ਾਹਜਹਾਨਪੁਰ, ਆਪਣਾ ਪਲੀਆ ਆ, ਪੀਲੀਭੀਤ ਹੋ ਗਿਆ, ਲਖੀਮਪੁਰ, ਇਹ ਤਿੰਨ ਡਿਸਟ੍ਰਿਕਾਂ ਦੇ ਵਿੱਚ ਤਾਂ ਪੰਜਾਬੀ ਬਹੁਤ ਜ਼ਿਆਦੇ ਆ।
ਸ਼ਾਹਜਹਾਨਪੁਰ, ਪੀਲੀਭੀਤ। ਠੀਕ ਹੈ ਜੀ।
ਪੰਜ ਕੁ ਲੱਖ ਵੋਟ ਪੰਜਾਬੀਆਂ ਦੀ ਯੂਪੀ ਦੇ ਵਿੱਚ ਹੈਗੀ ਆ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਿੱਲਾ ਪੰਜਾਬ 'ਚ ਆਪਣੇ ਅੱਠ ਕਨਾਲਾਂ ਦਾ, ਇੱਥੇ ਉਹ ਵੀ ਹੈ ਜਾਂ?
ਠੀਕ ਹੈ।
ਉਹੀ ਆ ਅੱਠ ਕਨਾਲ ਦਾ ਜੀ।
ਅੱਛਾ, ਅੱਠ ਕਨਾਲ ਦੀ ਕਿੱਲਾ ਇੱਥੇ ਆ।
ਹਾਂਜੀ।
ਉਹਨੇ ਕਿਸਾਨ ਸੁਖਜਿੰਦਰ ਸਿੰਘ, ਜਿਨ੍ਹਾਂ ਨੇ ਕਿ ਆਪਾਂ ਨੂੰ ਯੂਪੀ ਬਾਰੇ, ਯੂਪੀ ਦੇ ਖੇਤਾਂ ਬਾਰੇ ਪੂਰੀ ਜਾਣਕਾਰੀ ਦਿੱਤੀ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰਿਓ ਜੀ। ਧੰਨਵਾਦ।